ਹਾਂਜੀ, ਤਾਂ ਅੱਜ ਠੰਡ ਬਹੁਤ ਆ, ਖੇਤ ਚੱਲੇ ਆ, ਕਣਕ ਨੂੰ ਵੇਖਦੇ ਆ ਕੀ ਹਿਸਾਬ ਕਿਤਾਬ ਆ। ਕਹਿੰਦੇ ਸੀਗੇ ਸੁੰਡੀ ਪੈ ਗਈ ਵਾਹਵਾ ਕਈਆਂ ਦੇ ਥਾਂ ਤੇ, ਰੇਹ ਰੂ ਪਾਇਆ। ਹੁਣ ਵੀ ਲੋਕਾਂ ਨੇ ਵੇਖੀ, ਕਈਆਂ ਨੇ ਵੇਖੀ ਨਹੀਂ, ਪਹਿਲਾਂ ਵੀ ਸੁੰਡੀ ਪਈ ਵੀ ਆ। ਤੇ ਕਰਚੇ ਕਿਉਂਕਿ ਖੜੇ ਸੀ ਨਾ ਕਰਚਿਆਂ ਨਾਲ ਥੱਲੇ, ਫਿਰ ਵੇਖਿਆ ਨਹੀਂ ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਸੁੰਡੀ ਪਈ ਆ। ਬਾਕੀ ਆ ਆਪਣੇ ਏਰੀਏ 'ਚ ਕਣਕਾਂ ਵਧੀਆ ਵਾ। ਰਵੀ ਬਾਈ ਦੀ ਕਣਕ ਆ ਗਈ ਤੇ ਸਿੱਧੂਆਂ ਦਾ ਕਹਿ ਦਿੰਦੇ ਵੀ ਸਿੱਧੂਆਂ ਦਾ ਖੇਤ ਆ ਗਿਆ। ਤੇ ਆਪਾਂ ਵੀ ਚੱਲਦੇ ਆਂ ਉਧਰ ਨੂੰ ਗਾਂਹ ਨੂੰ, ਦਿਖਾਉਂਦੇ ਤੁਹਾਨੂੰ ਆਪਣੀ ਵੀ ਕਣਕ ਦਾ ਕੀ ਹਾਲ ਚਾਲ ਆ। ਦੂਜਾ ਰੇਹ ਪਾਤਾ ਉੱਤੇ, ਇੱਕ ਦਿਨ ਪਹਿਲਾਂ ਪਾਇਆ ਸੀਗਾ, ਇੱਕ ਦਿਨ ਝਿੰਦਰ ਲੈ ਗਿਆ ਸੀਗਾ ਚੱਕ ਕੇ, ਉਹਨੇ 2 ਦਿਨਾਂ ਚ ਪਾਤਾ ਥੋੜਾ ਥੋੜਾ ਕਰਕੇ, ਅੱਧਾ ਅੱਧਾ ਕਰਕੇ ਪਾ ਲਿਆ ਯਾਨੀ ਕਿ। ਪੱਠੇ ਪੁੱਠੇ ਜਮੀ ਜਮੀ ਵਧੀਆ ਨਿਕਲੀ ਹੋਈ ਲੋਕਾਂ ਦੀ। ਆ ਵੀ ਆਪਣੇ ਗੁਆਂਢੀਆਂ ਦੀ ਕਣਕ, ਇਹ ਸਾਰੀਆਂ ਆਪਣੇ ਤੋਂ ਕੀਤੀਆਂ, ਆਪਣੇ ਵੀ ਪਛੇਤੀ ਆ। ਆ ਪੱਠੇ ਆ ਗਏ ਆਪਣੇ, ਠੀਕ ਆ। ਆ ਵੀ ਆਪਣੇ ਪੱਠੇ ਬੀਜੇ ਵੇ ਆ, ਬਰਸੀਮ ਆ ਗਿਆ, ਇਹ ਚ ਵੀ ਪੱਠੇ ਆ। ਉਹ ਘਾਹ ਆਪਾਂ ਛੱਡ ਲਿਆ ਸੀਗਾ ਵੀ ਚੱਲ ਉਦੋਂ ਬੀਜਾਂਗੇ, ਜੜ ਲਾਵਾਂਗੇ ਗਾਂਹ ਦੀ ਗਾਂਹ ਇਹਦੀ। ਆ ਆ ਗਈ ਸਗੋਂ ਆਪਣੀ ਕਣਕ, ਆਪਣੀ ਪਛੇਤੀ ਆ ਕਣਕ। ਇੱਕ ਪਰਾਲੀ ਥਾਂ ਪਈ ਆ ਵਿੱਚ ਕਰਕੇ ਨਾ ਇਹ ਜੇ ਲੱਗਦੀ ਆ। ਆਹ ਆ ਗਈ, ਇਹ ਵੀ ਆਪਾਂ ਸਿੱਧਾ ਛਿੱਟਾ ਦੇ ਕੇ ਬੀਜੀ ਆ। ਆ ਛਿੱਟੇ ਵਾਲੀ ਕਣਕ ਆ। ਪਹਿਲਾਂ ਯਾਨੀ ਕਿ ਲੱਗਦੀ ਸੀਗੀ ਵੀ ਇਹ ਘੱਟ ਨਿਕਲੂਗੀ। ਖੇਤ ਆ ਕੇ ਸਟੈਂਡ ਲਾ ਲਗੇ। ਪਹਿਲਾਂ ਇਹ ਲੱਗਦਾ ਸੀ ਵੀ ਇਹ ਖਣੀ ਥੋੜੀ ਨਿਕਲੂਗੀ, ਉਵੇਂ ਨਹੀਂ ਨਿਕਲਣੀ, ਪਰ ਕਾਮਯਾਬ ਹੈਗੀ ਆ। ਕਈ ਲੋਕ ਕਹਿੰਦੇ ਛਿੱਟਾ ਦੇ ਕੇ ਬੀਜਦੇ ਆ, ਇਹ ਆਏਂ ਆ ਜਿਵੇਂ ਇਹ ਲਾਈਨਾਂ 'ਚ ਬੀਜੀ ਹੁੰਦੀ ਆ। ਆਹ ਵੇਖਿਓ, ਐਂ ਲੱਗਦਾ ਵਾ। ਆਹ ਵੀ ਜਿਵੇਂ ਐਂ ਸਿੱਧੀ ਸਿੱਧੀ ਬੀਜੀ ਵੀ ਆ। ਇਹ ਉਦੋਂ ਹਲ ਸੀਗੇ ਸਿੱਟੇ ਵੇ ਤੇ ਬਾਅਦ 'ਚ ਸੁਹਾਗਾ ਮਾਰਿਆ ਉੱਤੋਂ ਦੀ। ਛਿੱਟਾ ਵੀ ਪਹਿਲਾਂ ਦਿੱਤਾ ਸੀ, ਉਦੋਂ ਸੁਹਾਗਾ ਉਦੋਂ ਵੀ ਵੱਜਿਆ ਵਾ ਸੀਗਾ, ਪਰ ਕਣਕ ਨਿਕਲੀ ਐਂ ਆ ਜਿਵੇਂ ਨਾ ਊਂ ਬੀਜੀ ਹੁੰਦੀ ਸਿੱਧੀ, ਪੁਰਾਣੀ ਜ਼ੀਰੋ ਡਰਿਲ ਨਾਲ ਬੀਜੀ ਹੁੰਦੀਆਂ ਲਾਈਨਾਂ 'ਚ, ਜਿਵੇਂ ਸਿੱਧੀ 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 ਲੱਗਦੀ ਆ। ਤੇ ਦਿੱਤਾ ਹੀ ਛਿੱਟਾ ਹੀ ਆ। ਐਂ ਨਹੀਂ ਆਪਾਂ ਵੀ ਜ਼ੀਰੋ ਡਰਿਲ ਨਾਲ ਬੀਜੀ ਆ ਜਾਂ ਹਿੱਪ ਸੀਡਰ ਨਾਲ ਬੀਜੀ ਆ ਵੀ ਉਵੇਂ ਨਿਕਲੂਗੀ, ਤੇ ਪਰ ਨਿਕਲੀ ਉਵੇਂ ਆ ਲਾਈਨਾਂ ਵਾਈਜ਼ ਜੇ। ਆ ਵੀ ਆਵੇ, ਆ ਵੀ ਸਿੱਧੀ ਲਾਈਨ ਜਾਂਦੀ ਆ, ਆ ਵੀ ਐਂ ਜਾਂਦੀ ਆ, ਆ ਵੀ ਐਂ ਬਣਦੀ ਆ, ਇਹ ਨਹੀਂ ਪਤਾ। ਠੀਕ ਆ। ਬਾਕੀ ਆਹ ਵੇਖ ਚੂਹੇ ਐਤਕੀ ਹੈਗੇ ਆ, ਚੂਹੇ ਅੱਗੇ ਹੈ ਨਹੀਂ ਸੀਗੇ, ਐਤਕੀ ਹੈਗੇ ਆ ਕਣਕ 'ਚ ਚੂਹੇ। ਆ ਪਰਾਲੀ ਪਈ ਕਰਕੇ ਆ। ਚਲੋ ਇਹ ਤਾਂ ਦੂਜੋਂ ਹੀ ਬੀਜੀ ਆਪਾਂ, ਪਤਾ ਹੀ ਆਪਾਂ ਨੂੰ। ਗਵਾਂਢ ਛਿੱਜਾ ਵੱਢਤਾ ਬਈ ਆਲੂਆਂ ਦਾ ਉਹਨਾਂ ਨੇ। ਆਹ ਵੇਖ, ਆਹ ਵੇਖੋ, ਇਹ ਲੱਗੇ ਵੇ ਆ ਕੱਲ੍ਹ ਦੇ, ਪਰਸੋਂ ਦੇ ਲੱਗੇ ਵੇ ਮੇਰੇ ਹਿਸਾਬ ਨਾਲ। ਉਹ ਵੱਢੀ ਜਾਂਦੇ ਆ, ਉੱਥੇ ਪਹੁੰਚ ਗਏ।
ਅੱਜ ਤਾਂ ਦਿਨ ਤਾਂ ਸਗੋਂ ਮਾੜਾ ਜਿਹਾ ਲੱਗਾ ਹੋਇਆ ਹੈ, ਤਾਂ ਅੰਨ੍ਹਾ ਜਿਹਾ ਹੀ ਆ ਮਾੜਾ ਜਿਹਾ, ਤੇ ਉਹ ਹਵਾ ਚੱਲਦੀ ਆ, ਹਵਾ ਨਾਲ ਧੁੰਦ ਜਿਹੀ ਇੱਧਰ ਉੱਧਰ ਜਿਹੇ ਨੂੰ ਹੋਈ ਜਾਂਦੀ ਆ, ਧੁੰਦ ਹੈਗੀ ਆ, ਪਤਾ ਲੱਗਦਾ ਰੋਡ ਤੇ ਮਾੜੀ ਜਿਹੀ ਹੋਊਗੀ, ਆਵਾਜਾਈ ਨੂੰ ਕੋਈ ਵਿਘਨ ਨਹੀਂ ਯਾਨੀ ਕਿ। ਊਂ ਚੱਲ ਠੰਡ ਹੈਗੀ, ਰੱਬ ਨੇ ਵੀ ਦਿਖਾਉਣੇ ਆ ਰੰਗ ਮਾੜੇ ਮੋਟੇ। ਇਹ 'ਚ ਪਰਾਲੀ ਬਾਹਲੀ ਸੀਗੀ, ਆਹ ਪਰਾਲੀ ਥੱਲੇ ਕਣਕ ਹੈਗੀ, ਪਰ ਐਂ ਲੱਗਦਾ ਵਾ ਜਿਵੇਂ ਹੋਈ ਨਹੀਂ ਹੁੰਦੀ। ਲਓ ਆਹ ਵੇਖ ਲਓ ਕੀ ਕਣਕ ਆ, ਐਂ ਨਹੀਂ ਸੋਹਣੀ ਲੱਗਦੀ ਗੀ। ਇਹਨੂੰ ਮਾੜਾ ਜਿਹਾ ਆਪਾਂ ਉਵੇਂ ਆਏ ਤੇ ਆਹ ਵੇ ਇੱਥੇ ਬਾਹਲੀ ਸੀ ਨਾ ਉਦੋਂ, ਮਾੜੀ ਜਿਹੀ ਅੱਗ ਟੈਪ ਲਾਇਆ ਸੀ, ਉਨੀ ਕੁ ਪਰਾਲੀ ਮਚਾ ਕੇ ਦੇਖੀ ਸੀਗੀ ਬੀਜਣ ਤੋਂ ਪਹਿਲਾਂ। ਫਿਰ ਇਹ ਐਂ ਬੀਜੀ ਗਈ ਤੇ ਕਰਚੇ ਖੜ੍ਹੇ ਆ ਵਿੱਚ ਕਿੰਨੇ ਪਛੇਤੀ ਆ। ਗਵਾਂਢੀਆਂ ਦੀ ਪੂਰੀ ਹਰੀ ਹਰੀ ਦੂਰੋਂ ਪਤਾ ਵੀ ਲੱਗਦਾ ਵਾ। ਉਹ ਵੇ ਉਹਨਾਂ ਨੇ ਦੂਜੂ ਬੀਜੀ ਵੀ ਆ, ਆਪਾਂ ਬੀਜੀ ਸੀਗੀ ਸੁਪਰ ਸੀਡਰ ਨਾਲ, ਸੁਪਰ ਕੇ ਹੈਪੀ ਬੀਜੀ ਵੀ ਆ ਤੇ ਪਤਾ ਲੱਗਦਾ ਆਪਣਾ, ਵੇਖ ਸਕਦੇ ਆ। ਲਾਈਟ ਹੈ ਨਹੀਂ ਗੀ, ਨਹੀਂ ਤਾਂ ਆਪਾਂ ਖੇਲ ਭਰ ਲੈਣੀ ਸੀਗੀ। ਖੇਲ ਨਾਲ ਨਾ ਪਾਣੀ ਠੰਡਾ ਹੋ ਜਾਂਦਾ, ਹੱਥ ਧੋਣ ਨੂੰ, ਬਾਥਰੂਮ ਵਗੈਰਾ ਕਰਨਾ ਹੁੰਦਾ ਕਈ ਵਾਰੀ। ਆਹ ਪਤਾ ਨਹੀਂ ਕਾਹਦਾ ਬੂਟਾ, ਜੇ ਕਿਸੇ ਨੂੰ ਪਤਾ ਵਾ ਤਾਂ ਜ਼ਰੂਰ ਦੱਸਿਓ। ਇਹਦੇ ਪੱਤੇ ਬਹੁਤ ਵੱਡੇ ਵੱਡੇ ਹੋ ਜਾਂਦੇ ਆ। ਬਾਲਣ ਪਿਆ ਵਾ, ਜਿੰਦਰ ਲੈ ਜਾਂਦਾ ਵਾ। ਛਾਂਗੇ ਛੁੰਗੇ ਸੀਗੇ ਤੂਤ ਵਗੈਰਾ। ਆਹ ਪਾਲਕ ਮੇਥੀ ਲਾਏ ਸੀਗੇ, ਇੰਨੇ ਕੁ ਹੀ ਹੋਏ, ਇੱਥੇ ਕੁਛ ਨਹੀਂ ਹੋਇਆ ਸਗੋਂ। ਠੀਕ ਆ, ਇਹ ਆ ਖੇਲ ਦਾ, ਆਹ ਖੇਤ ਦਾ, ਸੌਰੀ, ਖੇਤ ਦਾ ਹਾਲ ਚਾਲ ਜਿਹੜਾ ਤੁਹਾਨੂੰ ਦਿਖਾਉਣਾ ਸੀਗਾ। ਮੈਂ ਕਿਹਾ ਚੱਲ ਦੱਸਦੇ ਆ ਵੀ ਏਡੀ ਏਡੀ ਕਣਕ ਹੋ ਗਈ। ਇਹ ਆ ਗੱਲਬਾਤ ਖੇਤ ਦੀ। ਸੋ ਅੱਜ ਆਪਾਂ ਖੇਤ ਦੇ ਵੀ ਬਣਾਉਣਾ ਸੀਗਾ, ਖੇਤ ਦਾ ਵਲੌਗ ਬਣਾਇਆ। ਤਾਂ ਤੁਹਾਨੂੰ ਕਿਵੇਂ ਲੱਗਾ ਵੇਖਣ ਵਾਲਿਆਂ ਨੇ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਠੀਕ ਆ, ਬਾਕੀ ਆਪਾਂ ਗੱਲਬਾਤ ਕਰਦੇ ਹਾਂ ਅਗਲੀ ਵੀਡੀਓ ਵਿੱਚ। ਤਾਂ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।